ਇੱਕ ਦੇਸ਼ ਇੱਕ ਚੁਣਾਵ ਤੇ ਹੋਈ ਜੇਪੀਸੀ ਦੀ ਪਹਿਲੀ ਬੈਠਕ, ਸੰਸਦ ਮੈਂਬਰਾਂ ਨੂੰ 18,000 ਤੋਂ ਵੱਧ ਪੰਨਿਆਂ ਦੀ ਸੌਂਪੀ ਗਈ ਹੈ ਰਿਪੋਰਟ ਤੇ ਕਾਂਗਰਸ ਨੇ ਇਸ ਨੂੰ ਦੱਸਿਆ ਸੰਵਿਧਾਨ ਵਿਰੋਧੀ। ਜੀ ਹਾਂ, ਇਸ ਵੇਲੇ ਜੇਪੀਸੀ ਦੀ ਪਹਿਲੀ ਬੈਠਕ ਹੋਈ ਹੈ, ਜਿਹੜੀ ਕਿ ਇੱਕ ਦੇਸ਼ ਇੱਕ ਚੁਣਾਵ ਬਿੱਲ ਦੇ ਸੰਬੰਧ ਦੇ ਵਿੱਚ ਕੀਤੀ ਗਈ ਹੈ। ਇਸ ਦੇ ਵਿੱਚ ਸੰਸਦ ਮੈਂਬਰਾਂ ਨੂੰ 18,000 ਤੋਂ ਵੱਧ ਪੰਨਿਆਂ ਦੀ ਰਿਪੋਰਟ ਸੌਂਪੀ ਗਈ ਹੈ, ਜਿਸ ਦੇ ਵਿੱਚ ਇੱਕ ਇੱਕ ਕਾਪੀ ਵੀ ਨਾਲ ਸ਼ਾਮਿਲ ਹੈ ਤੇ ਵੱਖ-ਵੱਖ ਸੰਸਦ ਮੈਂਬਰਾਂ ਦੇ ਇਸ ਦੇ ਸੰਬੰਧ ਦੇ ਵਿੱਚ ਵੱਖ-ਵੱਖ ਵਿਚਾਰ ਨੇ। ਇੱਥੋਂ ਤੱਕ ਕਿ ਕਾਂਗਰਸ ਨੇ ਤਾਂ ਇਸ ਨੂੰ ਸੰਵਿਧਾਨ ਵਿਰੋਧੀ ਹੀ ਕਰਾਰ ਦੇ ਦਿੱਤਾ ਗਿਆ ਹੈ। ਦੱਸ ਦਈਏ, ਇਸ ਦੇ ਵਿੱਚ ਜਿਹੜੇ ਪੱਖ ਦੇ ਜਿਹੜੇ ਮੈਂਬਰ ਨੇ ਤੇ ਨਾਲ ਹੀ ਵਿਰੋਧ ਦੇ ਮੈਂਬਰ ਨੇ, ਉਹਨਾਂ ਦੇ ਵਿੱਚ ਬਹਿਸ ਹੋਈ ਹੈ। ਕਿਸੇ ਨੇ ਇਸ ਨੂੰ ਸਹੀ ਕਰਾਰ ਦਿੱਤਾ ਹੈ ਤੇ ਕਿਸੇ ਨੇ ਇਸ ਨੂੰ ਸੰਵਿਧਾਨ ਵਿਰੋਧੀ ਕਰਾਰ ਦਿੱਤਾ ਹੈ। ਇੱਥੇ ਹੀ ਨਾਲ ਹੀ ਦੱਸ ਦਈਏ ਕਿ ਕੇਂਦਰੀ ਖੇਤੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਨੇ ਕਿਹਾ ਹੈ ਕਿ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਜੋ ਵੀ ਕਰਦੇ ਨੇ, ਉਹ ਦੇਸ਼ ਦੇ ਹਿੱਤ ਦੇ ਲਈ ਕਰਦੇ ਨੇ। ਉਹਨਾਂ ਦਾ ਇਹ ਫੈਸਲਾ ਬਿਲਕੁਲ ਸਹੀ ਹੈ, ਕਿਉਂਕਿ ਅਸੀਂ ਹਮੇਸ਼ਾ ਚੋਣਾਂ ਦੀ ਹੀ ਤਿਆਰੀ ਕਰਦੇ ਰਹਿੰਦੇ ਹਾਂ। ਇਸ ਕਰਕੇ ਇਹ ਜਿਹੜਾ ਪੱਖ ਹੈ, ਬਿਲਕੁਲ ਸਹੀ ਹੈ। ਦੱਸ ਦਈਏ ਕਿ ਇੱਕ ਦੇਸ਼ ਇੱਕ ਚੁਣਾਵ ਇੱਕ ਅਜਿਹੀ ਪਰੰਪਰਾ ਹੈ, ਜਿਸ ਦੇ ਤਹਿਤ ਲੋਕ ਸਭਾ ਤੇ ਵਿਧਾਨ ਸਭਾ ਦੀਆਂ ਜਿਹੜੀਆਂ ਚੋਣਾਂ ਨੇ, ਉਹ ਇੱਕ ਸਮੇਂ ਹੀ ਕਰਵਾਈਆਂ ਜਾਂਦੀਆਂ ਨੇ, ਜਿਸ ਦੇ ਨਾਲ ਬਹੁਤ ਸਾਰੇ ਸਮੇਂ ਦੀ ਬੱਚਤ ਵੀ ਹੁੰਦੀ ਹੈ। ਤੇ ਜਦੋਂ ਇਹ ਬਹਿਸ ਹੋਈ, ਪੱਖ ਦੇ ਤੇ ਵਿਰੋਧ ਦੇ ਸੰਸਦ ਮੈਂਬਰਾਂ ਦੇ ਵਿਚਕਾਰ ਲੰਮੀ ਗੱਲਬਾਤ ਹੋਈ ਹੈ, ਬਹਿਸਬਾਜ਼ੀ ਹੋਈ ਹੈ। ਹਾਲਾਂਕਿ ਇਸ ਦਾ ਨਤੀਜਾ ਕੁਝ ਖਾਸ ਨਹੀਂ ਨਿਕਲ ਸਕਿਆ। ਦੱਸ ਦਈਏ ਕਿ ਪਹਿਲਾਂ ਵੀ ਬਹੁਤ ਵਾਰ ਜਦੋਂ ਇੱਕ ਦੇਸ਼ ਇੱਕ ਚੁਣਾਵ ਪਰੰਪਰਾ ਨੂੰ ਅਪਣਾਇਆ ਗਿਆ ਸੀ, ਤਾਂ ਜਿਹੜਾ ਸਮਾਂ ਕਾਫੀ ਬਚਿਆ ਸੀ, ਨਾਲ ਹੀ ਬਹੁਤ ਸਾਰੇ ਸੰਸਦ ਮੈਂਬਰ ਵੀ ਇਸ ਦੇ ਹੱਕ ਦੇ ਵਿੱਚ ਸਨ। ਪਰੰਤੂ ਇਹ ਗੱਲ ਵੀ ਸਾਹਮਣੇ ਆਈ ਹੈ ਕਿ ਜਦੋਂ ਵੀ ਇਸ ਪਰੰਪਰਾ ਨੂੰ ਅਪਣਾਇਆ ਗਿਆ, ਤਾਂ ਕਈ ਵਾਰ ਵਿਧਾਨ ਸਭਾ ਨੂੰ ਭੰਗ ਕਰਨਾ ਪਿਆ ਸੀ ਤੇ ਕਈ ਵਾਰ ਲੋਕ ਸਭਾ ਨੂੰ ਭੰਗ ਕਰਨਾ ਪਿਆ ਸੀ। ਤੇ ਹੁਣ ਜਦੋਂ ਇਸ ਦੇ ਬਾਰੇ ਦੇ ਵਿੱਚ ਬਹਿਸ ਹੋਈ ਹੈ, ਤਾਂ ਬਹੁਤ ਸਾਰੇ ਲੋਕ ਇਸ ਦੇ ਪੱਖ ਦੇ ਵਿੱਚ ਨੇ ਤੇ ਬਹੁਤ ਸਾਰੇ ਇਸ ਦੇ ਵਿਰੋਧ ਦੇ ਵਿੱਚ ਵੀ ਨੇ। ਦੱਸ ਦਈਏ ਕਿ ਇਹ ਜਿਹੜੀ ਪਰੰਪਰਾ ਜਦੋਂ ਕਈ ਵਾਰ ਟੁੱਟ ਗਈ, ਤਾਂ ਫਿਰ ਦੁਬਾਰਾ ਰਾਸ਼ਟਰਪਤੀ ਸ਼੍ਰੀ ਰਾਮਨਾਥ ਕੋਵਿੰਦ ਹੋਰਾਂ ਦੀ ਅਗਵਾਈ ਦੇ ਹੇਠ ਇੱਕ ਕਮੇਟੀ ਬਣਾਈ ਗਈ ਸੀ, ਜਿਸ ਦੇ ਤਹਿਤ ਇਹ ਵਿਚਾਰ ਵਟਾਂਦਰਾ ਕੀਤਾ ਜਾਣਾ ਸੀ। ਪਰੰਤੂ ਹੁਣ ਜਦੋਂ ਇਸ ਦੇ ਸੰਬੰਧ ਦੇ ਵਿੱਚ ਜੇਪੀਸੀ ਦੀ ਪਹਿਲੀ ਬੈਠਕ ਹੋਈ ਹੈ, ਤਾਂ ਇਸ ਦੇ ਵਿੱਚ ਬਹੁਤ ਸਾਰੀ ਬਹੁਤ ਲੰਬੀ ਚੌੜੀ ਬਹਿਸ ਹੋਈ ਹੈ, ਪਰੰਤੂ ਨਤੀਜਾ ਕੁਝ ਖਾਸ ਨਹੀਂ ਨਿਕਲ ਸਕਿਆ। ਦੱਸ ਦਈਏ ਕਿ ਪਹਿਲਾਂ ਕਈ ਵਾਰ ਜਦੋਂ ਇੱਕ ਦੇਸ਼ ਇੱਕ ਚੁਣਾਵ ਪਰੰਪਰਾ ਦੀ ਵਰਤੋਂ ਕੀਤੀ ਗਈ ਸੀ ਤਾਂ ਕਈ ਵਾਰ ਵਿਧਾਨ ਸਭਾ ਨੂੰ ਭੰਗ ਕਰਨਾ ਪਿਆ ਸੀ, ਕਈ ਵਾਰ ਲੋਕ ਸਭਾ ਨੂੰ ਭੰਗ ਕਰਨਾ ਪਿਆ ਸੀ ਤੇ ਹੁਣ ਦੁਬਾਰਾ ਤੋਂ ਫਿਰ ਜਿਹੜੀ ਕਿ ਕਮੇਟੀ ਬਿਠਾਈ ਗਈ ਸੀ ਕਿ ਇਸ ਦੇ ਸਬੰਧ ਦੇ ਵਿੱਚ ਗੱਲਬਾਤ ਕੀਤੀ ਜਾਵੇ, ਪਰੰਤੂ ਇਹ ਗੱਲਬਾਤ ਕਿਸੇ ਸਿਰੇ ਨਹੀਂ ਲੱਗ ਸਕੀ, ਬਲਕਿ ਬਹਿਸਬਾਜ਼ੀ ਦਾ ਹੀ ਵਿਸ਼ਾ ਬਣ ਗਈ ਹੈ। ਕੁਝ ਲੋਕਾਂ ਨੇ ਇਸ ਨੂੰ ਪੱਖ ਦੇ ਵਿੱਚ ਕਿਹਾ ਹੈ ਤੇ ਕੁਝ ਨੇ ਇਸ ਨੂੰ ਵਿਰੋਧ ਦੇ ਵਿੱਚ ਕਿਹਾ ਹੈ। ਇੱਥੋਂ ਤੱਕ ਤਾਂ ਕਾਂਗਰਸ ਨੇ ਤਾਂ ਇਹ ਕਹਿ ਦਿੱਤਾ ਕਿ ਇਹ ਸੰਵਿਧਾਨ ਵਿਰੋਧੀ ਹੈ। ਉਹਨਾਂ ਨੇ ਕਿਹਾ ਹੈ ਕਿ ਬੀਤੇ ਸਮੇਂ ਦੇ ਵਿੱਚ ਜਿਹੜੀਆਂ ਚੋਣਾਂ ਕਰਵਾਈਆਂ ਗਈਆਂ ਨੇ, ਜਿੱਥੇ EVM ਮਸ਼ੀਨਾਂ ਦੀ ਵਰਤੋਂ ਕੀਤੀ ਗਈ ਸੀ, ਕੀ ਕੋਈ ਫਾਇਦਾ ਹੋਇਆ ਹੈ? ਬਹੁਤ ਸਾਰੇ ਸਵਾਲ ਚੁੱਕੇ ਗਏ ਨੇ, ਪਰੰਤੂ ਇਸ ਬਹਿਸ ਦੇ ਵਿੱਚ ਕੋਈ ਨਤੀਜਾ ਨਹੀਂ ਨਿਕਲ ਸਕਿਆ। ਕਾਂਗਰਸ ਤਾਂ ਬਿਲਕੁਲ ਹੀ ਇਸ ਨੂੰ ਸੰਵਿਧਾਨ ਵਿਰੋਧੀ ਕਰਾਰ ਦੇ ਰਹੀ ਹੈ, ਪਰੰਤੂ ਕੁਝ ਲੋਕਾਂ ਦਾ ਕਹਿਣਾ ਹੈ ਕਿ ਇਹ ਸਹੀ ਹੈ, ਦੇਸ਼ ਦੇ ਹਿੱਤ ਦੇ ਵਿੱਚ ਹੈ। ਤੇ ਕੁਝ ਸੰਸਦ ਮੈਂਬਰਾਂ ਨੇ ਇਹ ਗੱਲ ਕਹੀ ਹੈ ਕਿ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਹੋਣੀ ਜੋ ਵੀ ਕਰਦੇ ਨੇ ਉਹ ਦੇਸ਼ ਦੇ ਹਿੱਤ ਦੇ ਵਿੱਚ ਹੁੰਦਾ ਹੈ। ਅਗਰ ਇਹ ਪਰੰਪਰਾ ਅਪਣਾਈ ਜਾਵੇਗੀ ਤਾਂ ਬਹੁਤ ਸਾਰਾ ਸਮਾਂ ਬਚੇਗਾ ਤੇ ਹੋਰ ਕੰਮਾਂ ਦੇ ਵਿੱਚ ਵੀ ਜਿਹੜਾ ਕਿ ਧਿਆਨ ਲਗਾਇਆ ਜਾ ਸਕਦਾ ਹੈ। ਇਸ ਕਰਕੇ ਇਹ ਦੇਸ਼ ਦੇ ਹਿੱਤ ਦੇ ਵਿੱਚ ਹੈ।